ਇਕਤਰਫ਼ਾ ਪਿਆਰ ਦੇ ਵਿੱਚ ਸਿਰਫਿਰੇ ਆਸ਼ਿਕ ਨੇ ਨਾਬਾਲਗ ਲੜਕੀ ਦਾ ਕਤਲ ਕਰ ਦਿੱਤਾ ਹੈ। ਕੁੜੀ ਦੀ ਉਮਰ ਪੰਦਰਾਂ ਸੋਲਾਂ ਸਾਲਾਂ ਦੇ ਕਰੀਬ ਦੱਸੀ ਜਾ ਰਹੀ ਹੈ। ਸਦਮੇ ਦੇ ਵਿੱਚ ਉਸ ਦੀ ਛੋਟੀ ਭੈਣ ਦੀ ਵੀ ਮੌਤ ਹੋ ਗਈ ਹੈ। ਦਰਅਸਲ ਛੋਟੀ ਭੈਣ ਦੀ ਅੱਖਾਂ ਦੇ ਸਾਹਮਣੇ ਇਸ ਕੁੜੀ ਦਾ ਕਤਲ ਕੀਤਾ ਗਿਆ, ਜਿਸ ਤੋਂ ਬਾਅਦ ਕੁੜੀ ਇੰਨਾ ਜ਼ਿਆਦਾ ਡਰ ਗਈ ਕਿ ਛੋਟੀ ਭੈਣ ਦੀ ਵੀ ਸਦਮੇ ਕਰਕੇ ਮੌਤ ਹੋ ਗਈ ਹੈ। ਇਹ ਮਾਮਲਾ ਪੰਜਾਬ ਦੇ ਪਟਿਆਲਾ ਸ਼ਹਿਰ ਤੋਂ ਸਾਹਮਣੇ ਆਇਆ ਹੈ। ਸੰਜੇ ਕਲੋਨੀ ਦੇ ਵਿੱਚ ਇੱਕ ਸੋਲਾਂ ਸਾਲਾਂ ਨਾਬਾਲਗ ਕੁੜੀ ਦਾ ਕਤਲ ਕਰ ਦਿੱਤਾ ਗਿਆ। ਸਿਰਫਿਰੇ ਆਸ਼ਿਕ ਦੇ ਵੱਲੋਂ ਇਸ ਲੜਕੀ ਦਾ ਕਤਲ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਅ, ਇਸ ਕੁੜੀ ਦੇ ਵੱਲੋਂ ਵਿਆਹ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ ਸੀ, ਜਿਸ ਦੇ ਚੱਲਦਿਆਂ ਸਿਰਫਿਰੇ ਆਸ਼ਿਕ ਨੇ ਇਸ ਕੁੜੀ ਦਾ ਕਤਲ ਕਰ ਦਿੱਤਾ। ਮ੍ਰਿਤਕ ਕੁੜੀ ਦੇ ਮਾਤਾ ਦੇ ਵੱਲੋਂ ਇਹ ਦੱਸਿਆ ਗਿਆ ਹੈ ਕਿ ਉਹ ਕਰਿਆਨੇ ਦੀ ਦੁਕਾਨ ਦੇ ਉੱਤੇ ਕੁਝ ਸਮਾਨ ਲੈਣ ਵਾਸਤੇ ਗਈ ਸੀ, ਜਦੋਂ ਪਿੱਛੋਂ ਤੋਂ ਆ ਕੇ ਇਸ ਨੌਜਵਾਨ ਦੇ ਵੱਲੋਂ ਉਸ ਦਾ ਕਤਲ ਕਰ ਦਿੱਤਾ ਗਿਆ ਅਤੇ ਉਸ ਦੀ ਛੋਟੀ ਭੈਣ ਦੀ ਅੱਖਾਂ ਸਾਹਮਣੇ ਉਸ ਦਾ ਕਤਲ ਹੋਇਆ, ਜਿਸ ਤੋਂ ਬਾਅਦ ਉਹ ਇੰਨਾ ਜ਼ਿਆਦਾ ਡਰ ਗਈ ਕਿ ਉਸ ਦੀ ਵੀ ਸਦਮੇ ਕਰਕੇ ਮੌਤ ਹੋ ਗਈ ਹੈ। ਕੀ ਕੁਝ ਪਰਿਵਾਰਕ ਮੈਂਬਰਾਂ ਦੇ ਬਿਆਨ ਸਾਹਮਣੇ ਆਏ ਨੇ, ਪੁਲਿਸ ਦਾ ਕੀ ਕਹਿਣਾ ਹੈ, ਤੁਹਾਨੂੰ ਸੁਣਾਉਂਦੇ ਹਾਂ।
ਮੈਂ ਤਾਂ ਉਰੇ ਤੇ ਹੀ ਰਹਿਣੇ ਵਾਲੀ ਹਾਂ ਜੀ, ਸਨੌਰੀਏ ਤੇ ਹੀ ਰਹਿੰਦੇ ਹਾਂ ਅਸੀਂ।
ਇਹ ਮਾਮਲਾ ਕੀ ਹੋਇਆ ਤੁਹਾਡੀ ਬੇਟੀਆਂ ਨਾਲ?
ਇਹ ਕੁੜੀ ਦੇ ਜੀ ਹੈ ਨਾ, ਕੁੜੀ ਗਈ ਸੀ ਮੰਦਰ, ਮੰਦਰ ਤੋਂ ਆ ਕੇ ਵਾਪਸ ਹੋ ਲਈ ਸੀਗੀ ਤੇ ਮੰਦਰ ਤੋਂ ਹੈ ਨਾ ਇਹ ਕਿਸੇ ਦੇ ਦਰਵਾਜ਼ੇ ਤੱਕ ਪਹੁੰਚੀ ਸੀ, ਮੁੰਡੇ ਨੇ ਹੱਥ ਫੜ ਕੇ ਨਾ ਉਹਦੇ ਚਾਕੂ ਮਾਰ ਲਏ ਤਿੰਨ ਚਾਰ।
ਪਹਿਲਾਂ ਵੀ ਕਦੀ ਛੇੜਖਾਨੀ ਹੋਈ ਸੀ ਤੁਹਾਡੀ ਬੇਟੀ ਨਾਲ ਇਹ ਮੁੰਡੇ ਵੱਲੋਂ?
ਹਾਂਜੀ, ਪਹਿਲਾਂ ਵੀ ਇਹਨੂੰ ਕਹਿੰਦਾ ਰਿਹਾ, ਮੈਨੂੰ ਪਹਿਲਾਂ ਧਮਕੀ ਮਿਲੀ ਸੀ ਜੀ। ਉਹ ਕਹਿ ਰਹੇ ਨੇ ਕਿ ਹੈ ਨਾ ਐਵੇਂ ਐਵੇਂ ਕਰਕੇ ਚਲੋ, ਅਸੀਂ ਮੰਨੇ ਨਹੀਂ ਜੀ। ਫਿਰ ਮੈਨੂੰ ਕਹਿ ਰਿਹਾ, ਕਹਿੰਦਾ ਮੈਂ ਤਾਂ ਤੇਰੀ ਹੋਈ ਕੁੜੀ ਨੂੰ ਵਿਆਹ ਕੇ ਲੈ ਕੇ ਜਾਵਾਂਗਾ।
ਕੁੜੀ ਦੀ ਉਮਰ ਕਿਤਨੀ ਹੈ?
ਉਮਰ ਘੱਟ ਹੀ ਆ ਜੀ ਉਹਦੀ, ਸੋਲਾਂ ਕੁ, ਮੈਨੂੰ ਲੱਗਦੀ ਆ ਸੋਲਾਂ ਕੁ ਸਾਲ ਦੀ ਹੋਏਗੀ।
ਕਿਤਨੀ ਹੈ? ਤੇ ਹੁਣ ਉਹਨੇ ਕੱਲ ਕਿੰਨੇ ਵਜੇ ਦੀ ਘਟਨਾ ਹੋਈ ਹੈ ਵਾਲੀ ਰਾਤ ਨੂੰ?
ਰਾਤ ਨੂੰ ਇਹ ਹੋਈ ਆ ਸੱਤ ਵਜੇ ਹੋਈ ਆ ਜੀ।
ਤੇ ਦੂਜੀ ਕੁੜੀ ਨਾਲ ਕੀ ਹੋਇਆ?
ਦੂਜੀ ਕੁੜੀ ਤਾਂ ਅਟੈਕ ਹੋ ਕੇ ਮਰੀ ਹੈ ਜੀ।
ਉਹਨਾਂ ਦੀ ਮੌਤ ਕਦੋਂ ਹੋਈ ਹੈ?
ਉਹਨਾਂ ਦੀ ਸਵੇਰੇ ਹੋਈ ਹੈ ਜੀ ਨੌ ਵਜੇ।
ਉਹਨਾਂ ਦੀ ਉਮਰ ਵਗੈਰਾ?
ਉਮਰ ਛੇ ਸਾਲ ਹੈ ਜੀ।
ਤੁਹਾਨੂੰ ਕਿੰਨਾ ਇਤਲਾ ਮਿਲੀ ਕਿ ਮੁੰਡੇ ਵੱਲੋਂ ਚਾਕੂ ਮਾਰ ਦਿੱਤਾ ਗਿਆ ਕੁੜੀ ਨੂੰ?
ਮੈਂ ਤਾਂ ਜੀ ਰੋਟੀ ਬਣਾ ਰਹੀ ਸੀਗੀ, ਰੋਟੀ ਬਣਾਉਂਦੀ ਬਣਾਉਂਦੀ ਮੈਂ ਬਾਹਰ ਨੂੰ ਨਿਕਲ ਗਈ ਤੇ ਕੁੜੀਆਂ ਦਾ ਖੱਪ ਪੈ ਰਿਹਾ ਸੀ। ਮੈਂ ਕਿਹਾ ਦੇਖਾਂ ਤਾਂ ਕੀ ਹੋਇਆ ਵੀ ਕੁੜੀਆਂ ਇੰਨਾ ਗਾਹ ਪਾ ਰਹੀਆਂ ਨੇ, ਤੇ ਮੈਨੇ ਦੇਖਿਆ ਜਾ ਕੇ ਤੇ ਕੁੜੀ ਦੇ ਬੜੀ ਦੇ ਚਾਕੂ ਲੱਗਾ ਹੋਇਆ। ਮੈਨੂੰ ਤੇ ਐਂ ਤੀ ਵੀ ਚੱਲ ਛੋਟੀ ਦੇ ਲੱਗ ਗਿਆ ਹੋਣਾ, ਵੀ ਅਸੀਂ ਚੱਕ ਕੇ ਫਟਾਫਟ ਲੈ ਕੇ ਜਾਏਂਗੇ। ਸਾਰੇ ਰਸਤੇ ਬੋਲਦੀ ਗਈ ਆ ਤੇ ਉੱਥੇ ਜਾ ਕੇ ਦਮ ਤੋੜ ਗਈ ਆ।
ਇਹ ਪਹਿਲਾਂ ਤੁਸੀਂ ਜਦ ਜਿੱਦਾਂ ਕਹਿ ਰਹੇ ਹੋ ਕਿ ਪਹਿਲਾਂ ਵੀ ਮੁੰਡਾ ਛੇੜਖਾਨੀ ਕਰਦਾ ਸੀ, ਕੰਪਲੇਨ ਵਗੈਰਾ ਤੁਸੀਂ ਸ਼ਿਕਾਇਤ ਨਹੀਂ ਦਰਜ ਕਰਾਈ?
ਕਰਾਈ ਹੋਈ ਸੀ ਜੀ।
ਸੁਣਵਾਈ ਨਹੀਂ ਹੋਈ ਉਹਦੀ?
ਜਦੋਂ ਤਾਂ ਜੀ ਸਾਰਾ ਕੁਛ ਨੋਰਮਲ ਹੀ ਹੋ ਗਿਆ ਸੀ।
ਕਿਹੜੇ ਥਾਣੇ ਪਰ ਕੰਪਲੇਨ ਲਿਖਾਈ?
ਆਪਣੇ ਕਤਵਾਲੀ ਹੈ ਜੀ।
ਤੇ ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਕੁੜੀ ਨੂੰ ਸਾਂਭ ਲੈਣਾ ਜੀ।
ਕੁੜੀ ਦਾ ਦੋਨੇ ਕੁੜੀਆਂ ਦੀ ਮੌਤ ਹੋ ਗਈ ਹੈ ਜੀ।
ਹੁਣ ਦੋਨਾਂ ਦੀ ਦੋਨਾਂ ਦੀ ਮੌਤ ਹੋ ਗਈ ਹੈ? ਤੇ ਔਰ ਕਿੰਨੇ ਬੱਚੇ ਹੈ ਤੁਹਾਡੇ?
ਮੇਰੇ ਕੋਲ ਦੋ ਬੱਚੇ ਹੋਰ ਹੈ।
ਹੁਣ ਕੁੜੀਆਂ ਕੁੜੀਆਂ ਕੀ ਕੀ ਹੈ?
ਇੱਕ ਕੁੜੀ ਹੈ, ਇੱਕ ਮੁੰਡਾ ਹੈ।
ਅੱਠ ਵਜੇ ਥਾਣਾ ਕੋਤਵਾਲੀ ਵਿੱਚ ਇੱਕ ਇੰਟੀਮੇਸ਼ਨ ਆਈ ਸੀਗੀ ਕਿ ਸਲਮਾ, ਡਾਟਰ ਆਫ ਪੰਕਜ, ਧੀਰ ਸਿੰਘ ਕਾਲੋਨੀ ਦੀ ਰਹਿਣੇ ਵਾਲੀ ਸੀਗੀ, ਕਿਸੇ ਅਰੁਣ ਕੁਮਾਰ ਬੰਦੇ ਨੇ ਉਹਦੇ ਉੱਤੇ ਕਿਸੇ ਤੇਜ਼ਧਾਰ ਹਥਿਆਰ ਨਾਲ ਹਮਲਾ ਕਰਕੇ ਇੰਜਰਡ ਕੀਤਾ ਹੈ। ਬਾਅਦ 'ਚ ਸਾਨੂੰ ਇੰਟੀਮੇਸ਼ਨ ਮਿਲੀ ਕਿ ਹਸਪੀਟਲ 'ਚ ਕੁੜੀ ਦੀ ਮੌਤ ਹੋ ਗਈ। ਜਦੋਂ ਇਹਦੇ ਵਿੱਚ ਨਾ ਪਰਚਾ ਨੰਬਰ ਚੌਤਾਲੀ ਚੁਤਾਲੀ ਅੰਡਰ ਸੈਕਸ਼ਨ ਤਿੰਨ ਸੌ ਦੋ ਦਰਜ ਕਰਕੇ ਪੜਤਾਲ ਕੀਤੀ ਗਈ, ਤਾਂ ਇਨੀਸ਼ੀਅਲ ਪੜਤਾਲ ਤੋਂ ਸਾਹਮਣੇ ਇਹ ਆਇਆ ਕਿ ਸਲਮਾ, ਜਿਹਦੀ ਉਮਰ ਪੰਦਰਾਂ ਸੋਲਾਂ ਸਾਲ ਦੀ ਹੈ, ਉਹਦੀ ਅਰੁਣ ਕੁਮਾਰ ਨਾਲ ਦੋਸਤੀ ਸੀਗੀ। ਬਾਅਦ 'ਚ ਉਹਨਾਂ ਦੇ ਵਿੱਚ ਕੁਝ ਤਕਰਾਰ ਹੋ ਗਿਆ ਔਰ ਕੱਲ੍ਹ ਸ਼ਾਮੀ ਜਦੋਂ ਉਹ ਆਪਣੇ ਘਰ ਦੇ ਨੇੜੇ ਗਲੀ ਵਿੱਚ ਜਾ ਰਹੀ ਸੀਗੀ, ਤਾਂ ਉੱਥੇ ਅਰੁਣ ਤੇ ਸਲਮਾ ਦੇ ਵਿਚਕਾਰ ਬੋਲ ਬੁਲਾਰਾ ਹੋ ਗਿਆ, ਉੱਥੇ ਝਗੜਾ ਸਾ ਹੋ ਗਿਆ ਔਰ ਅਰੁਣ ਨੇ ਕੁਝ ਤੇਜ਼ਧਾਰ ਹਥਿਆਰ ਨਾਲ ਸਲਮਾ ਦੇ ਉੱਤੇ ਹਮਲਾ ਕਰਤਾ, ਜਿਸ ਕਰਕੇ ਉਸਦੀ ਮੌਤ ਹੋ ਗਈ। ਇਹ ਕਾਫੀ ਮੰਦਭਾਗੀ ਘਟਨਾ ਸੀਗੀ। ਔਰ ਅੱਜ ਮਾਰਨਿੰਗ ਸਾਨੂੰ ਇੱਕ ਇੰਟੀਮੇਸ਼ਨ ਔਰ ਮਿਲੀ ਹੈ ਕਿ ਸਲਮਾ ਦੀ ਛੋਟੀ ਸਿਸਟਰ ਹੁਸਨਪ੍ਰੀਤ, ਜਿਸ ਦੀ ਉਮਰ ਲਗਭਗ ਸੱਤ ਅੱਠ ਸਾਲ ਹੈ, ਉਸ ਦੀ ਵੀ ਸਦਮੇ ਕਰਕੇ ਮੌਤ ਹੋ ਗਈ ਹੈ। तो देखो जी, पुलिस पर्चा दर्ज कर चुकी है, ਬਾਈ ਨੇਮ पर्चा दर्ज हुआ है ਅੰਡਰ ਸੈਕਸ਼ਨ ਤਿੰਨ ਸੌ ਦੋ ਔਰ ਵੱਖ ਵੱਖ ਟੀਮਾਂ ਪੁਲਿਸ ਦੀ ਮਲਟੀਪਲ ਥਾਂ ਤੇ ਰੇਡ ਕਰ ਰਹੀ ਹੈ। ਅਸੀਂ ਕੌਨਫੀਡੈਂਟ ਹੈ ਕਿ ਜਲਦ ਤੋਂ ਜਲਦ ਅਕਿਊਜ਼ ਨੂੰ ਅਰੈਸਟ ਕੀਤਾ ਜਾਵੇਗਾ।
ਇਹਦੇ 'ਚ ਗ੍ਰਿਫਤਾਰੀ ਹੋਈ ਹੈ ਸਰ?
ਨਹੀਂ ਜੀ, ਰੇਡ ਕਰ ਰਹੇ ਅਸੀਂ।
ਜਿਹੜੀ ਦੂਸਰੀ ਭੈਣ ਸਦਮੇ ਨਾਲ ਗੁਜ਼ਰੀ ਹੈਗੀ, ਉਸ ਨੂੰ ਲੈ ਕੇ ਪੁਲਿਸ ਕੀ ਮਾਮਲਾ ਦਰਜ ਕਰੇਗੀ?
ਇਹ ਅਟੈਕ ਇੱਕ ਹੈ ਕਿ ਮਲਟੀਪਲ ਵਾਰ ਹੋਏ ਨੇ?
ਕੋਈ
ਅਸੀਂ ਵੈਰੀਫਾਈ ਕਰਾਂਗੇ, ਜਿਹੜਾ ਸੈਕਸ਼ਨ ਦੇ ਤਹਿਤ ਜੋ ਮਾਮਲਾ ਬਣਦਾ ਸੀ ਦਰਜ ਕਰਾਂਗੇ, ਲੀਗਲ ਕਾਨੂੰਨੀ ਕਾਰਵਾਈ ਹੋਏਗੀ ਇਹਦੇ ਵਿੱਚ।
ਜਿਹੜਾ ਤੇਜ਼ਧਾਰ ਹਥਿਆਰ ਨਾਲ ਵਾਰ ਹੋਇਆ, ਮਲਟੀਪਲ ਵਾਰ ਨੇ ਕਿ ਇੱਕ ਅੱਧਾ ਵਾਰ ਹੈ?
ਹਾਂਜੀ, ਪੋਸਟਮਾਰਟਮ ਹੋਣਾ ਹੈ, ਉਹਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਣਾ। ਸੰਜੇ ਕਾਲੋਨੀ ਦਾ ਰਹਿਣੇ ਵਾਲਾ, ਪਟਿਆਲੇ ਦਾ ਹੀ ਰਹਿਣੇ ਵਾਲਾ ਹੈ।
ਕੀ ਕੰਮ ਕੀ ਕਰਦਾ ਸੀ ਅਰੁਣ ਕੁਮਾਰ ਬਾਰੇ ਕੋਈ ਜਾਣਕਾਰੀ ਮਿਲੀ ਜੀ?
ਅਸੀਂ ਹੁਣ ਵੈਰੀਫਾਈ ਕਰ ਰਹੇ ਹਾਂ, ਔਰ ਵੀ ਰੇਡ ਹੋ ਰਹੇ ਹੈ, ਉਹਨਾਂ ਦੇ ਜੋ ਨੋਨ ਬੰਦੇ ਹੈ ਉਹਨਾਂ ਨੂੰ ਵੀ ਪੁੱਛਗਿੱਛ ਜਾਰੀ ਹੈ।
ਤੇ ਲੜਕੀ ਦਾ ਪਰਿਵਾਰ ਦੀ ਗੱਲ ਕਰੀਏ, ਇਹਨਾਂ ਦਾ ਪਰਿਵਾਰ ਕਿੱਦਾਂ ਦਾ, ਬੈਕ ਐਂਡ ਕੀ ਹੈ ਇਹਨਾਂ ਦਾ?
ਦੇਖੋ, ਮਿਡਲ ਕਲਾਸ ਫੈਮਿਲੀ ਹੈ ਤੇ ਇਸ ਕਰਕੇ ਜੋ ਮਤਲਬ ਪਰਿਵਾਰ ਦਾ ਨੁਕਸਾਨ ਕਾਫੀ ਵੱਡਾ ਨੁਕਸਾਨ ਹੋਇਆ ਹੈ। ਪਹਿਲੇ ਤਾਂ ਵੱਡੀ ਕੁੜੀ, ਫਿਰ ਛੋਟੀ ਕੁੜੀ, ਤੇ ਪਰਿਵਾਰ ਸਦਮੇ 'ਚ ਹੈ। ਇਸ ਕਰਕੇ ਪੂਰੀ ਪੁਲਿਸ ਦੀ ਪੂਰੀ ਕੋਸ਼ਿਸ਼ ਹੈ ਕਿ ਇਹਨਾਂ ਨੂੰ ਜਸਟਿਸ ਮਿਲੇ, ਇਨਸਾਫ ਮਿਲੇ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X Plus Mardana course. ਕਾਲ ਕਰੋ ਬਿਆਸੀ ਤਿਰਾਸੀ ਜ਼ੀਰੋ ਸੱਠ ਹਜ਼ਾਰ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.